ਕੇ ਆਪਾਂ ਉੱਥੇ ਨਹਿਰ ਤੇ ਖਾ ਕੇ ਆਉਂਦੇ ਆ।
ਹਾਏ ਹਾਏ,
ਹਾਂ ਖਾ ਜਾ ਖਾ, ਬਾਈ ਨੂੰ ਲੈ ਜਾਓ।
ਚੱਲੀਏ, ਤੁਹਾਨੂੰ ਲੈ ਕੇ ਜਾ।
ਸਤਿ ਸ੍ਰੀ ਅਕਾਲ ਜੀ। ਇਹਨਾਂ ਦੇ ਦਿਮਾਗ ਦੇ ਸਕਰੂ ਹੋ ਗਏ ਢਿੱਲੇ ਥੋੜੇ ਜਿਹੇ ਵੀ ਇਹ ਪਨੀਰ ਟਿੱਕਾ ਲੱਗਿਆ ਬਣਾਓ, ਚਲੋ ਵਧੀਆ ਗੱਲ ਆ, ਬਣਾਓ। ਹੈਂ, ਪਰ ਇਹ ਬਣਾਉਣਾ ਦੂਆ ਜਿਹੜਾ ਕਹਿੰਦੇ ਹੁੰਦੇ ਆ ਰੋਸਟ ਕਰਕੇ ਬਣਾਉਣਾ।
ਨਹੀਂ, ਤੁਹਾਨੂੰ ਕਿਹਨੇ ਕਿਹਾ ਕੜਾਹੀ 'ਚ ਬਣਾਉਣਾ ਹੈ? ਤੇਲ ਦੇ ਵਿੱਚ ਤਲਣਾ ਹੈ।
ਕੜਾਹੀ 'ਚ ਆ ਦਿਖਦੀ ਆ
ਕਿਉਂ
ਕਿਆ?
ਲਸਣ ਗਿਰਿਆ ਵਾ ਜਿਹੜਾ ਥੱਲੇ ਉਹ ਗਿਰਿਆ ਵਾ, ਦਿਖਦਾ ਲਸਣ
ਅੱਛਾ, ਫੇਰ ਗੱਲ ਸਾਫ਼।
ਦੀਦੀ ਮੈਨੂੰ ਜੁੱਤੀ ਦਿਖਾਤੀ ਦੀਦੀ।
ਉਹ ਖਰਾਬ ਹੈ। ਉਹ ਮੈਂ ਹੋ ਗਿਆ ਵਾ, ਖਰਾਬ ਹੈ,
ਐ ਮੰਮੀ,
ਖਰਾਬ ਆ।
ਖਰਾਬ ਹੈ।
ਐ ਮੰਮੀ, ਐ ਜੁੱਤੀ ਦਿਖਾਈ ਐ ਜੁੱਤੀ,
ਕਹਿੰਦੇ ਬੜਾ ਜਵਾਬ ਦੇ ਤਾਂ ਮੈਂ ਇਹ
ਉਹ ਮੈਂ ਮੈਂ ਤਾਂ ਮੈਂ ਮੈਂ ਹੁਣ ਆਇਆ ਕਿ- ਮੇਰਾ ਪੈਰ ਦਾ ਐਂਗਲ ਦੇਖੋ ਜੀ ਕਿੱਥੇ ਜਾਂਦਾ ਮੇਰਾ ਪੈਰ ਦਾ, ਉਹ ਉਹ ਜਾਂਦਾ ਮੇਰੇ ਪੈਰ ਦਾ ਐਂਗਲ ਵੀ, ਇਹ ਲਸਣ ਗਿਰਿਆ ਵਾ ਥੱਲੇ।
ਆਹ ਜੁੱਤੀ ਆ ਦੇਖਾਂ, ਸਟਾਈਲ ਦੁਬਾਰਾ ਚੇਂਜ ਕਰਿਆ। ਨਹੀਂ,
ਨਹੀਂ, ਮੈਂ ਤਾਂ ਪ- ਅਗਲਾ ਫਿਰ ਸੰਦੀਪ ਨੂੰ ਵਿਚਾਰੀ ਨੂੰ ਕਹੀ ਜਾਂਦਾ, ਓਏ ਉਹ ਸੰਦੀਪ ਆਏ, ਮੈਂ ਤੁਹਾਨੂੰ ਕਹੀ ਜਾਂਦੀ ਆ ਬਾਰ-ਬਾਰ, ਮੇਰੇ ਪਰ ਵਿਸ਼ਵਾਸ ਕਰੋ। ਵਿੱਕੀ ਆਪ ਖੁੰਦਰਾ ਛੇੜਦਾ ਵੀ ਆ ਬੈਲ ਮੁਝੇ ਮਾਰ।
ਕਿਆ ਬੋਲੀ? ਬੈਲ ਬੋਲੀ ਮੈਨੂੰ।
ਤੈਨੂੰ ਬੈਲ ਬੋਲਤਾ, ਹਾਏ
ਉਹ ਕਹਾਵਤ ਆ ਯਾਰ ਮਾਸੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਏ ਤੈਨੂੰ ਬੈਲ।
ਮੈਂ ਬਣਾਉਣ ਲੱਗੀ ਹਾਂ ਜੀ ਅੱਜ ਪਨੀਰ ਟਿੱਕਾ। ਮੈਂ ਕਹਿੰਦੀ ਸੀ ਮੇਰਾ ਘਰ ਵਾਲਾ ਖੁਸ਼ ਹੋ ਜਾਊਗਾ ਵੀ ਚੱਲ ਤਿੰਨ ਚਾਰ ਵੀਡੀਓ 'ਚ ਅਸੀਂ ਲੜ ਲਏ, ਪਰ ਮੇਰੇ ਘਰ ਵਾਲੇ ਨੂੰ ਮੇਰੀ ਖੁਸ਼ੀ ਬਰਦਾਸ਼ਤ ਨਹੀਂ ਹੁੰਦੀ।
ਹਾਂ, ਇਹਨੂੰ ਤੁਸੀਂ ਰੋ ਜਿਹੜਾ ਏਅਰ ਫਰਾਇਰ ਦਾ ਲਿਆਉਂਦਾ ਉਹਦੇ ਚ ਬਣਾਓ ਸਾਲੇ ਨੂੰ।
ਮਾਮੇ ਨੂੰ ਬਣਾਓ, ਮਾਮੇ ਨੂੰ ਬਣਾਓ।
ਕੀ ਤੁਹਾਡੀ ਗੱਲ ਸੌਣਾ ਨੇ
ਏਅਰ ਫਰਾਇਰ ਚ ਮਾਮਾ ਬਣੂਗਾ ਅੱਜ।
ਇਹ ਸਾਲਾ ਨਾ, ਓਹੋ, ਸਾਲਾ ਤਾਂ ਸਵੇਰੇ ਆਇਆ ਤੇ ਚਲੇ ਗਿਆ।
ਤਾਂ ਹੀ ਤਾਂ ਮੈਂ ਕਿਹਾ ਮਾਮਾ ਬਣਾਓ ਅੱਜ ਏਅਰ ਫਰਾਇਰ ਚ।
ਮੈਨੂੰ ਫੋਨ ਕਰਕੇ ਸੱਦਣਾ ਪੈਣਾ ਭੈਣੇ।
ਹੁਣ ਹੁਣ ਤਿੰਨੇ ਮਾਮਿਆਂ ਨੇ, ਚਾਰੇ ਮਾਮਿਆਂ ਨੇ ਵੀਡੀਓ ਦੇਖਣੀ।
ਉਹਨੂੰ ਪਹਿਲਾਂ ਦੱਸ ਦਿਓ ਵੀ ਏਅਰ ਫਰਾਇਰ ਚ ਬਿਠਾ ਲਾ ਤੈਨੂੰ, ਤਾਂ ਉਹਨੇ ਆਉਣਾ ਫਿਰ ਤਾਂ ਉਸ ਹਿਸਾਬ ਨਾਲ ਆਊਗਾ ਅਗਲੇ ਨੂੰ।
ਨਹੀਂ, ਐ ਕਰਦੇ ਆ ਮੰਮੀ, ਆਪਾਂ ਕਾਲੇ ਵੀਰੇ ਨੂੰ ਬੁਲਾ ਲੈਂਦੇ ਆ ਵੀ ਤੂੰ ਐ ਕਰ, ਦਿੱਲੀ ਤੋਂ ਸਿੱਧਾ ਉਰੇ ਨੂੰ ਹੀ ਆ ਜਾ।
ਤਾਂ ਹੀ
ਸਿੱਧੇ ਉਰੇ ਨੂੰ ਆ ਜਾ ਉਰੇ, ਠੀਕ ਹੈ।
ਨਹੀਂ, ਚਾਰੇ ਮਾਮਿਆਂ ਨੂੰ ਏਅਰ ਫਰਾਇਰ ਚ ਬਿਠਾਓ।
ਪਿੰਦਰੇ ਨੂੰ ਮੈਂ ਤਾਂ ਉਹਨੇ ਤਾਂ ਦੋ ਸਾਲ ਤੱਕ ਉਹਨੂੰ ਫੇਰ ਟਾਲ ਲਾਂਗੇ।
ਜਿਹੜੇ ਨੇੜੇ ਨੇੜੇ ਦੇ ਮੈਨੂੰ ਆਏ।
ਨੇੜੇ ਤੇੜੇ ਵਾਲੇ ਨੂੰ ਬੁਲਾ ਲਾਂ ਤਿੰਨਾਂ ਨੂੰ, ਇੱਕ ਨੂੰ ਟਾਈਮ ਲੱਗਣਾ, ਉਹਨੂੰ ਆਪਾਂ ਇਕੱਠਾ ਹੀ ਕਰਾਂਗੇ।
ਹੂੰ, ਆ ਜਾਣਾ ਤਿੰਨਾਂ ਨੇ।
ਕਹਿੰਦੇ ਆਪਣੇ ਤਾਂ ਲੱਗੇ ਬਸ ਭਾਈ।
ਨਿਆਣੇ
ਫੇਰ ਇੱਕ ਸਿਆਪਾ ਹੋਰ ਜਾਣ ਛਿੜ ਗਿਆ।
ਕਿਆ?
ਜਿਹੜੀ ਹੁਣ ਉੱਥੇ ਦੂਈ ਬਾਲ ਪਈ ਆ, ਉਹ ਭਰ ਦੋ, ਉਹ ਨਿਆਣਿਆਂ ਨੂੰ ਖੇਡਣ ਨਹੀਂ ਦਿੰਦੀ।
ਅੱਛਾ,
ਉਹ ਕਹਿੰਦੀ ਮੈਂ ਖੇਲਣੀ ਆ, ਉਹਦੇ ਨਾਲ ਖੇਲਦੇ ਹੈ ਨਹੀਂ।
ਉਹਦੇ ਹੁਣ ਉਹ ਉਹ ਬੜੇ ਕੋਲ
ਪਈ ਆ ਬਾਲ, ਕੋਈ ਨਾ ਭਰ ਕੇ ਦੇ ਦੋ, ਕਿਹੜਾ ਕਿਤੇ ਜਾਨ ਸਿੱਟਣ ਲੱਗੀ ਆ।
ਭਰ ਕੇ ਦੇ ਦਿੰਦਾ, ਮੈਂ ਭਰ ਕੇ ਦੇ ਦਿੰਦਾ। ਤੁਸੀਂ ਇਹਨੂੰ ਏਅਰ ਫਰਾਇਰ ਚ ਬਣਾਇਓ, ਠੀਕ ਆ?
ਜੋ ਹੁਕਮ ਸਰਦਾਰ ਜੀ, ਤੁਹਾਡਾ
ਮੈਂ
ਫਿਰ ਤੁਸੀਂ ਕਹੋ ਵੀ ਮੈਂ ਖੁਸ਼ ਹੋ ਕੇ ਖਾਊਂਗਾ।
ਹੁਕਮ ਤਾਂ ਰੱਖੋ ਪਰਾ ਜੀ। ਜੇ ਜੁੱਤੀ ਦਿਖਾਈ, ਉਹਦਾ ਬਦਲਾ ਆਪਾਂ ਬਾਅਦ ਚ ਦੇਖਦੇ ਆਂ। ਆਹ ਦੇਖੋ ਜੀ,
ਮੈਂ ਤਾਂ ਖੱਟਾ ਮਿੱਠਾ ਚੈੱਕ ਲੱਗਾ ਕਰਨਾ।
ਆ ਖੱਟਾ ਮਿੱਠਾ ਹਜੇ ਤੱਕ ਤਿੰਨ ਪੀਸ ਖਾ ਕੇ ਚੱਕੀ ਨਹੀਂ ਹੋਏ।
ਠੀਕ ਆ, ਠੀਕ ਆ, ਖੱਟਾ ਮਿੱਠਾ ਠੀਕ ਆ।
ਦੇਖਿਆ ਮੰਮੀ, ਫਿਰ ਮੈਂ ਖਾਂਦਾ ਨਹੀਂ ਜੀ, ਠੀਕ ਆ? ਮੈਂ ਤਾਂ ਬਹੁਤ ਡਾਈਟਿੰਗ ਵਾਲਾ ਬੰਦਾ ਹੈ ਜੀ।
ਦੇਖੀ ਦੇਖਣੀ ਫਿਰ ਚੱਲਿਆ ਤਾਂ
ਚੱਲ ਕੋਈ
ਇੱਧਰ
ਗਰਮੀ ਵੀ ਬਹੁਤ।
ਚੱਲਦਾ ਹੀ ਰਹਿੰਦਾ, ਇੰਨਾ ਇੰਨਾ ਕੁ ਚੱਲਦਾ ਹੀ ਰਹਿੰਦਾ।
ਤੇਰੇ ਵਾਸਤੇ ਮੈਂ ਅੱਜ ਇੱਕ ਇੰਨੀ ਵਧੀਆ ਡਿਸ਼ ਬਣਾਉਣੀ, ਜਿਹੜਾ ਮੇਰੇ ਮੂਹਰੇ ਆ ਕੇ ਮੈਂ ਉਹਦੀ ਤਾਰੀਫ ਕਰਨੀ ਵੀ ਤੇਰੇ ਵਾਸਤੇ ਬਣਾਉ।
ਹਾਂ, ਸਾਰੇ
ਫਿਰ ਤੂੰ ਸਾਰੇ ਵਾਸਤੇ ਕਹਿ ਦੇ ਨਾ ਵੀ।
ਨਾ ਮੈਂ ਕੱਲੇ ਕੱਲੇ ਦੀ ਜਿਹੜੀ ਫੀਲਿੰਗ ਆਉਣੀ ਵੀ ਹਾਏ ਮੇਰੇ ਵਾਸਤੇ, ਹਜੇ ਤਾਂ ਮੈਂ ਕਰਨ ਫਲਾਉਣਾ ਵੀ ਪੁੱਤ ਤੇਰੇ ਵਾਸਤੇ ਬਣਾਈ ਹੈ।
ਸਾਰੇ ਪਰਿਵਾਰ
ਹੈ ਮਾਛੀ, ਹੈ ਮਾਛੀ, ਹੈ ਮਾਛੀ, ਫੇਰ ਤਾਂ ਬਹੁਤ ਭੁੱਲ ਜਾਂਦਾ।
ਫੁੱਲਾਂ ਦੀ ਸਮਾਨ ਹੈ।
ਇੱਕ ਗੱਲ ਮੈਂ ਦੇਖੀ ਉਹਦੀ, ਜਿਵੇਂ ਮੈਂ ਦੀ ਕਿਸੇ ਨਾਲ ਵੀ ਲੜਾਈ ਦੀ, ਕੋਈ ਨਾ ਚੁੱਪ ਕਰ ਜਾ ਤੂੰ, ਪਾਗਲ ਆ ਉਹ, ਮੈਂ ਹੈਗਾ ਤੇਰੇ ਨਾਲ।
ਹੂੰ
ਸਭ ਨੂੰ ਐਂ ਕਹਿੰਦਾ ਉਹ, ਸਭ ਨੂੰ ਐਂ ਕਹਿੰਦਾ ਉਹ।
ਆ ਆਏ ਤਾਂ ਯਾਰ।
ਨਹੀਂ, ਉਹ ਇੱਕ ਗੱਲ ਹੈ, ਉਹ ਬੜਾ- ਜਦੋਂ ਕਹਿੰਦਾ ਪਤਾ ਨਹੀਂ ਅੰਦਰ ਠੰਡ ਜਿਹੀ ਪੈ ਜਾਂਦੀ ਆ,
ਹਾਂ, ਐ ਤਾਂ ਹੋ ਜਾਂਦਾ।
ਹੈਨਾ। ਚੱਲ ਫਿਰ ਆਪਾਂ ਤਿਆਰੀ ਕਰੀਏ।
ਚਲੋ ਤਿਆਰੀ ਕਰ ਤਾਂ ਲਈ, ਹੁਣ ਕੀ ਕਰਨੀ ਹੈ ਹਲੇ?
ਹਜਾ ਤਾਂ ਇਹਦਾ ਕੰਮ ਬਹੁਤ ਪਿਆ ਹੈ।
ਅੱਛਾ।
ਇਹ ਤਾਂ ਕੱਲਾ ਕੱਲਾ ਸੁੱਕਾ ਪਨੀਰ ਹੈ, ਇਹਦੇ ਵਿੱਚ ਕੁਛ ਵਿੱਚ ਪਾਉਣਾ ਵੀ ਹੈ।
ਫਿਰ ਤੁਸੀਂ ਐਂ ਕਰੋ, ਮੇਰੀ ਗੱਲ ਸੁਣੋ,
ਅੱਛਾ।
ਹਾਂਜੀ ਹਾਂਜੀ।
ਉਹ ਤੁਹਾਡਾ ਇਹਨੂੰ ਇੱਥੇ ਹੀ ਲਾ ਲਓ।
ਇਹ ਬਰਾ ਦਾ ਪਲੰਗ ਜੀ ਅਸੀਂ ਉਰੇ ਲਾ ਲੈਣਾ ਹੈ।
ਸੁਣ ਲਓ,
ਇੱਥੇ ਲਾ ਕੇ ਲਾ
ਜਿਹੜਾ ਬਾਕੀ ਕੰਮ ਹੈ ਦਹੀਂ ਵਾਲਾ, ਉਹ ਤਾਂ ਪੁੱਤ ਅੰਦਰੇ ਹੋਊ।
ਸੁਣ ਲਓ, ਸਾਰਾ ਸਮਾਨ ਤੁਸੀਂ ਇੱਥੇ ਹੀ ਤਿਆਰ ਕਰੋ।
ਨਹੀਂ, ਅੰਦਰ ਹੋਣਾ ਮੰਮੀ ਦਹੀਂ ਵਗੈਰਾ ਦਾ। ਦਹੀਂ ਚਾਹੀਦਾ ਸਾਨੂੰ ਥੋੜਾ ਜਿਹਾ।
ਦਹੀਂ ਚਾਹੀਦਾ ਹੈ, ਉਹਦੇ ਵਿੱਚ ਮਸਾਲੇ ਪੈਣੇ ਆ, ਫਿਰ ਆ ਸਮਾਨ ਨੂੰ ਥੋੜਾ ਮਿੰਟ ਵੀਹ ਕੁ ਮਿੰਟ ਇਹਨੂੰ ਰੱਖਣਾ ਵੀ ਪੈਣਾ ਹੈ, ਵੀ
ਜਾਓ ਜਾਓ, ਫਿਰ ਲੇਟ ਹੋਣੀ ਹੈ।
ਹੂੰ।
ਰੈਸਟ ਦਵੇ ਇਹ, ਇਹਦੇ ਵਿੱਚ ਬੜੇ।
ਚਲੋ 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 ਬੱਚੇ ਬੜੇ, ਚਲੋ
ਚਲੋ ਫਿਰ ਭਾਜੀ
ਉਹ ਪੰਜਾਬੀਆਂ ਦੀ ਭਾਸ਼ਾ ਹੀ ਜਿੱਧਰ ਨੂੰ ਮਰਜ਼ੀ ਲੈ ਜਾਓ,
ਹੂੰ, ਇੱਕ ਹੋਰ ਰਹਿ ਗਿਆ, ਇੱਕ ਹੋਰ ਰਹਿ ਗਿਆ।
ਚਲੋ ਫਿਰ ਤਿਆਰ ਕਰੋ, ਚਲੋ।
ਉਹ ਨਹੀਂ ਚਾਹੀਦਾ ਜੀ ਆਪਾਂ ਆਪਾਂ ਨੂੰ ਆਪਣੇ ਕੰਮ ਦਾ ਸਮਾਨ ਚਾਹੀਦਾ।
ਚਲੋ। ਕੀ ਹੋ ਗਿਆ? ਕੀ ਹੋਇਆ?
ਆ ਦੇਖ ਲੈ, ਇੱਕ ਕੰਮ ਛੱਡਣਾ ਤੇਰੀ ਮੰਮੀ ਨੇ ਨਾ।
ਵਾਹ, ਇਹ ਰੱਬਾ, ਦੁੱਧ ਦਾ ਹਾਲ।
ਪਤੀਲੇ ਦਾ ਹਾਲ ਹੈ, ਦੁੱਧ ਦਾ ਹਾਲ ਨਹੀਂ ਭੈਣੇ।
ਚਲ ਕੋਈ ਨੀ, ਕੋਈ ਨੀ, ਕੋਈ ਨੀ, ਆ
ਇੰਨਾ ਬਣਾ ਤੁਸੀਂ ਉਹ ਕਰੋ।
ਮੈਨੂੰ ਤਾਂ ਹੈ ਤਾਂ ਵੀ ਪਤੀਲਾ ਲਿਪੜ ਗਿਆ।
ਕੋਈ ਨੀ, ਕੋਈ ਨੀ, ਚੱਲਦਾ ਤਾਂ ਪਤਾ।
ਮੰਮੀ ਵੀ ਦੇਖਣਾ ਈ।
ਨਾਨੀ ਵੀ ਇੱਧਰ ਸਰਵੇ ਕਰਨ ਆਈ ਆ ਸਾਡੀ ਵੀ ਕਿਆ ਹੋਇਆ।
ਮੰਮੀ ਇੰਨਾ ਕੁ ਦੁੱਧ ਉਬਲ ਗਿਆ, ਦੇਖ ਲਾ।
ਇੱਕ ਮਿੰਟ, ਨਾਨੀ ਕੁਛ ਨਹੀਂ ਕਹਿ ਸਕਦੀ, ਪਤਾ ਕਾਤੇ ਮੇਰੇ ਤੇ ਥੋੜੀ ਜਿਹੀ ਚਾਹ ਉੱਪਰ ਜਾਂਦੀ, ਮੰਮੀ ਜਦੋਂ ਗਾਲਾਂ ਕੱਢਣ ਲੱਗ ਜਾਂਦੀ, ਉੱਬਲ ਕਾਤੇ ਗਈ ਜੇ ਥੋੜੀ
ਚੱਲ ਕੋਈ ਨਾ, ਕੋਈ ਕੋਈ
ਮੰਮੀ ਦਾ ਨਾ ਮੈਨੂੰ ਲੱਗਦਾ ਘੱਟ
ਆ।
ਕੋਈ
ਕੱਢਦੀ ਹੋਣੀ, ਮੈਂ ਜ਼ਿਆਦਾ ਕੱਢਦੀ ਹੋਣੀ।
ਹੂੰ।
ਕੋਈ ਨਾ, ਕੋਈ ਨਾ।
ਉਹ ਜਾਣੀ ਕਿ ਜਿਹੜੀ ਚਾਹ ਹੈ ਨਾ, ਉਹ ਇਹਦੇ ਵਿੱਚ ਪੈ ਜਾਂਦੀ ਆ, ਜਿਹੜਾ ਹੁਣ ਦੁੱਧੋਂ ਵਾਲੇ ਵਾਲੇ ਹੁੰਦੇ ਆ।
ਹਾਂ, ਸਾਈਡ ਤੇ
ਹੂੰ।
ਗੱਲ ਆ ਕਹਿੰਦੇ ਹੁੰਦੇ ਤੈਨੂੰ ਵੀ ਜੇ
ਸਾਈਡਾਂ ਤੇ ਹੋ ਗਿਆ ਬਸ।
ਚਲੋ ਆਏ ਕਰੋ, ਕਰੋ ਤੁਸੀਂ ਤਿਆਰੀ, ਫਿਰ ਮੈਂ ਬਾਅਦ ਚ ਰੋਟੀ ਪਕਾਉਂਦੀ ਆ।
ਚਾਹ ਵਿੱਚ। ਹਾਏ ਸੱਚੀ, ਹਾਏ ਮੈਂ ਮਰ ਜਾ, ਇਹ ਮੂੰਹ ਚ ਕੁਛ ਪਾ ਕੇ ਲੈ ਕੇ ਗਈ ਐ।
ਹਾਂ, ਸੱਚੀ।
ਉਹ ਪਾ ਕੇ ਲੈ ਕੇ ਗਏ ਆ ਪਨੀਰ।
ਭਾਈ ਨੂੰ ਕੀ ਲੈ ਕੇ ਗਈ ਐ? ਇੱਧਰ ਮੂੰਹ ਦਿਖਾ ਦੇ ਸਿੱਧੇ ਤੇ ਸਾਨੂੰ ਸਾਨੂੰ।
ਆਓ ਦੇਖੀ, ਹਾਂ ਕੱਢਤਾ।
ਇਹ ਆਓ ਦੇਖ, ਇਹ ਵੀ ਪਨੀਰ ਚੋਰ ਆ, ਦਿਓਰ ਵਾਲੇ ਲੱਛਣ ਆ ਸਾਰੇ।
ਫਿਰ ਜੇ ਮੈਂ ਹੁਣ ਤੇ ਮੰਗ ਕੇ ਲੰਗੀ ਤੇ ਦੇਣਾ ਨਹੀਂ ਤਾਂ।
ਇਹ ਮੇਰਾ ਦਿਲ ਬਹੁਤ ਬੜਾ ਹੈ।
ਹਾਏ।
ਫਰਿੱਜ 'ਚ ਪਿਆ ਪਨੀਰ ਦਾ ਟੁਕੜਾ, ਜਿੰਨੇ ਮਰਜ਼ੀ ਖਾ ਲਓ।
ਚਲੋ ਚਲੋ।
ਇਹ ਉਹ ਵੀ ਵਿੱਚ ਪਾ ਲਾ।
ਜੀ।
ਨਹੀਂ, ਉਹ ਪਏ ਰਹਿਣ ਦੋ, ਯੂਜ਼ ਹੋ ਜਾਣੇ, ਉਹ ਕਿਹੜਾ ਖਰਾਬ ਹੋਣੇ ਆ।
ਫਿਰ ਕੰਮ 'ਚ ਹੋਰ ਤਾਂ ਆ ਜਾਣਗੇ, ਜਸਮੀਨ ਕਹਿੰਦੀ।
ਤਾਂ ਹੀ ਮੈਂ ਕਿਹਾ ਵੀ ਕਿਤੇ ਵਰਤ ਹੋ ਜੂਗੇ, ਤੁਸੀਂ ਆ ਪਾਓ।
ਹੁਣ ਆਪਾਂ ਜੀ ਦਹੀਂ ਪਾ ਰਹੇ ਹਾਂ, ਦਹੀਂ ਥੋੜਾ ਜਿਹਾ ਕੱਟੇ ਪਾਉਂਗੇ, ਪਰ ਵੈਸੇ ਇਹ ਬਾਅਦ ਚ ਖੈਰੂ ਚ ਵੀ ਵਰਤਿਆ ਜਾਊਗਾ।
ਦਹੀਂ ਆ ਲਓ, ਲੂਣ ਮਿਰਚ ਆ ਲਓ। ਆਹੋ ਨਾ, ਉੱਪਰ ਤੇ ਮੈਗੀ ਮਸਾਲਾ ਜਿਹਾ ਕੱਢ ਲਓ।
ਕੋਈ ਗੱਲ ਨਹੀਂ, ਮੈਨੂੰ ਪਤਾ ਨਹੀਂ, ਟੈਨਸ਼ਨ ਨਾ ਲਓ। ਤੇ ਹੁਣ ਆਪਾਂ ਪਾਵਾਂਗੇ ਨਮਕ ਸ਼ਮਕ, नमक शमक डाल देंगे, थोड़ा सा वो डाल देंगे,
ਨੂਣ ਪਾ ਲਓ। ਹਮ ਹਲਦੀ ਵਗੈਰਾ ਪਾਉਣੀ ਆ?
जीरा भी डाल देंगे, ਹਲਦੀ ਥੋੜੀ ਜਿਹੀ ਕਮ ਰੰਗ ਦੀ, ਸਿੰਪਲ।
ਬਸ ਨੌ ਨਿਸ਼ ਲੈ ਇਹਨੂੰ ਬੰਦ ਕਰਤਾ, ਮੈਂ ਸਾਈਡ ਪਰ ਰੱਖਦਾ।
ਮੈਂ ਕਹਿੰਦੀ ਕਸੂਰੀ ਮੇਥੀ ਹੈ ਨਹੀਂ, ਉਹ ਤੇਰੇ ਧਨੀਆ ਪਾਊਡਰ ਫੜਾ ਦੇ, ਆ ਰੇ ਪਈ ਨੀਚੇ ਡੱਬੀ।
ਖਤਮ ਹੋ ਗਈ। ਕਿੱਥੇ ਪਿਆ ਪਹਿਲੇ?
ਹੁਣ ਤੇਰਾ ਮੈਗੀ ਮਸਾਲਾ ਨੀ ਲੱਭਣਾ ਮੈਨੂੰ।
ਇੱਥੇ ਕਿਤੇ ਗਿਰੇ ਹੋਏ ਆ ਉਹ ਸਾਈਡ ਪਰ, ਲੱਭਣਾ ਪੈਣੇ ਤੁਹਾਨੂੰ ਆਪ। ਇਹ ਤਾਂ ਕਾਫੀ ਆ।
ਦੱਸ ਫਿਰ ਅੱਜ ਦੀ ਘੜੀ ਚ ਨਹੀਂ ਮੈਨੂੰ ਲੱਭਦੇ।
ਫਿਰ ਰਹਿਣ ਦੋ, ਤੁਸੀਂ ਆਪ ਪਾਓ ਮਸਾਲਾ।
ਕਿਹੜਾ ਮਸਾਲਾ? ਅੱਛਾ
ਕੈਚ
ਵੀਰ ਜੀ, ਤੁਹਾਡੇ ਵਾਸਤੇ ਇੱਕ ਰੈਸਪੀ ਬਣਾਉਣ ਲੱਗੇ ਆ,
ਆਗੇ ਜਾਇਓ।
ਤੁਹਾਡੇ ਵਾਸਤੇ ਸਪੈਸ਼ਲ ਅਸੀਂ ਇੱਕ ਰੈਸਪੀ ਬਣਾਉਣ ਲੱਗੇ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਰੈਸਪੀ ਬਣਾ ਲਓ, ਮੈਂ ਖਾਊਂਗਾ ਸਵੇਰੇ ਹੀ।
ਪਰ ਤੁਹਾਡੇ ਗਲ ਨੂੰ ਕਿਆ ਹੋ ਗਿਆ?
ਇਹ ਪਨੀਰ ਟਿੱਕਾ ਹੈ, ਇਹ ਤਾਂ ਸ਼ਾਮ ਨੂੰ ਵਧੀਆ ਲੱਗਦਾ।
ਗਲ ਨੂੰ ਕਿਆ ਹੋ ਗਿਆ? ਏਅਰ ਫਰਾਇਰ ਚ ਬਣਾਉਣ ਲੱਗੇ ਸੀ, ਤਲ ਕੇ ਨਹੀਂ ਬਣਾਉਣਾ। ਤੁਹਾਡੇ ਗਲ ਨੂੰ ਕਿਆ ਹੋ ਗਿਆ?
ਪਤਾ ਨਹੀਂ ਕੀ ਚੱਕਰ ਹੈ।
ਹਮ
ਮੈਂ ਕਹਿੰਦੀ ਤੁਸੀਂ ਠੰਡਾ ਪਾਣੀ ਜ਼ਿਆਦਾ ਪੀ ਲਿਆ।
ਨਹੀਂ ਤੁਸੀਂ ਹੁਣ ਮਤਲਬ ਇਹਨੂੰ ਬਾਬਿਆਂ ਨਾਲ ਭੋਗ ਵਾਲਾ ਤਾਂ ਚੱਕਰ ਤਾਂ ਨਹੀਂ ਕੋਈ ਵੀ?
ਇਹ ਕੱਲਾ ਕੱਲਾ ਚੱਕੀ ਜਾਂਦਾ, ਕੱਲਾ ਕੱਲਾ ਚੱਕਦਾ ਇਹਨੂੰ।
ਨਹੀਂ, ਆਪਾਂ ਸਬਜ਼ੀ ਦਾ ਭੋਗ ਲਵਾ ਦੂੰਗੇ। ਚਲੋ ਮੈਂ ਕਹਿੰਦੀ ਪਨੀਰ
ਨਹੀਂ ਬੁੱਲੇ, ਇੰਨਾ ਸਵਾਦ ਸੰਦੀਪ, ਵਾਹ ਬਈ ਵਾਹ, ਸ਼ਾਬਾਸ਼, ਬੜਾ ਸਵਾਦ ਬਣਿਆ ਵਾ।
ਬਣਾਇਆ ਤਾਂ ਹੈ ਨਹੀਂ, ਕੱਚਾ ਪਨੀਰ ਖਾ ਲਿਓ। ਘਰ ਜਿਹੜਾ ਤੁਸੀਂ ਕਿਹਾ ਨਾ ਸਵੇਰ ਨੂੰ ਖਾਉਂਗੇ, ਸਵੇਰ ਨੂੰ ਤਾਂ ਤੁਹਾਨੂੰ
ਇਹ ਆ ਕੇ ਖਾਊਂਗਾ, ਆ ਕੇ
ਬਚਣਾ ਨਹੀਂ।
ਇਹਦੀ ਪੂੰਝ ਨਹੀਂ ਮਿਲਣੀ।
ਆ ਕੇ ਖਾਊਂਗਾ ਮੈਂ।
ਚਲੋ ਠੀਕ ਹੈ ਜੀ, ਫਿਰ ਆ ਕੇ ਖਾ ਲਿਓ, ਲੱਭ ਕੇ ਰੱਖ ਲੂੰਗੇ ਲਗੋ ਕੇ।
ਮਿਕਸ
ਓ
ਹੌਲੀ
ਡੱਕੇ ਜੇ ਹੈਗੇ ਆਪਣੇ? ਹੈਗੇ ਆ, ਮੈਂ ਲੈ ਕੇ ਆਈ ਸੀ।
ਆਇਓ ਪਾ, ਹੈਗੇ ਉੱਪਰ ਪਏ ਆ। ਆਇਓ ਪਾ ਦੇ ਮਾਸੀ ਤੂੰ।
ਨਹੀਂ ਨਹੀਂ, ਮੈਂ ਆਪੇ ਪਾ ਲੈਣਾ, ਤੂੰ ਟੈਨਸ਼ਨ ਨਾ ਲੈ। ਜਿਹੜੀ ਚੀਜ਼ ਆ ਚੱਕ
ਚਲ ਅੱਧਾ ਤਾਂ ਬਣ ਗਿਆ ਇਹ, ਬੇਸ ਤਾਂ ਤਿਆਰ ਹੋ ਗਿਆ ਇਹਦਾ।
ਕਿਆ ਉਹਦੇ ਵਾਸਤੇ। ਹਾਂ, ਬਾਕੀ ਤਾਂ ਹੁਣ ਆਪਾਂ
ਮੈਨੂੰ ਦੇ ਦੇ। Thank you.
ਲੈ ਫੜ, ਤੂੰ ਵੀ ਕਾਹਤੇ ਪਿੱਛੇ ਰਹਿ ਜਾਊ। ਅਜਾ ਵੈਸੇ ਕਰਨ ਨਹੀਂ ਆਪਾਂ ਨੂੰ ਮਿਲਿਆ, ਜਦ ਤੱਕ ਕਰਨ ਨਹੀਂ ਨਾ ਮਿਲਦਾ ਚੀਜ਼ ਦਾ ਪਤਾ ਜਿਹਾ ਨਹੀਂ ਲੱਗਾ। ਉਹਨੇ ਵੀ ਆ ਜਾਣਾ ਛੇਤੀ, ਉਹ ਕਿਤੇ ਬਾਲ ਦੇਵੇਂ ਤੂੰ।
ਕੌਣ? ਬਸ
ਹੁਣ ਢੱਕ ਕੇ ਰੱਖਾਂਗੇ ਇਹਨੂੰ,
ਕਿੰਨਾ ਟਾਈਮ?
ਲੱਗ ਜਾਣੇ ਆ ਅੱਧਾ ਕੁ ਘੰਟਾ।
ਨਹੀਂ, ਅੱਧਾ ਘੰਟਾ ਇਹਨੂੰ ਰੈਸਟ ਦੇਣੀ ਆਏ ਪੁੱਛਣਾ ਚਾਹੁੰਦੀ ਆ।
ਹਾਂ, ਰੈਸਟ ਦੇਣੀ ਅੱਧਾ ਘੰਟਾ ਆਪਾਂ ਨੇ, ਤਾਂ ਹੀ ਚੀਜ਼ ਦਾ ਪਤਾ ਲੱਗੂ।
ਆ ਵੀ ਉੱਬਲ ਗਿਆ
ਬੰਦ ਕਰ ਦੇ।
ਜੀ। ਮੁਬਾਰਕਾਂ ਜੀ ਸਾਰਿਆਂ ਨੂੰ, ਹੁਣ ਖੁਸ਼ੀਆਂ ਦਾ ਦਿਨ ਆ ਗਿਆ ਜੀ। ਮਾਸੀ ਸਾਡੀ ਲੱਗੀ ਟਿੱਕਾ ਬਣਾਉਣਾ ਟੈਂ ਟੈਂ ਟੈਂ। ਸਾਡੇ ਮੁੰਡੇ ਨੂੰ ਕੁੜੀ ਪਸੰਦ ਕਰ ਗਈ ਇੱਕ, ਹੁਣ ਅਸੀਂ ਛੇਤੀ ਦੇ ਕੇ ਵਿਆਹ ਕਰਨਾ ਹੈ ਜੀ ਉਹਦਾ।
ਸੋ ਹੁਣ ਪੇਪਰ ਲੱਗਿਆ ਬਟਰ ਪੇਪਰ ਪੜਨ।
ਕਰਨ ਵੀ ਦਾ ਕਰ ਦੋ, ਕੈਂਚੀ ਫੜਾ ਪੁੱਤ,
ਕੈਂਚੀ ਫੜਾਈ ਵੀਰ ਬਣ ਕੇ, ਇਹਨੂੰ ਫੜਾ ਦੇ। ਚੱਲ ਕੰਮ ਕਰਾਉਣਾ ਚਾਹੁੰਦੀ ਆ ਇਹ।
ਤੂੰ ਫੜਾ ਦੇ, ਚੱਲ ਫੜਾ ਦੇ।
ਲੈ, ਕਿਹਦਾ ਬੱਚਾ ਇਹ? ਪਤਾ ਨਹੀਂ ਕਿਹਦਾ ਕਿਹਦਾ ਗੰਦੇ ਦਾ ਬੱਚਾ ਹੈ। ਕਿਹਦਾ ਬੱਚਾ ਹੈ ਤੂੰ? ਕਿਸਕਾ ਬੱਚਾ ਹੈ ਤੂੰ? ਦੀਦੀ ਕਾ।
ਇੱਕ ਨਾ ਜਾਸਮੀਨ ਦੂਜੇ ਨਹੀਂ ਆਉਂਦੇ ਹੁੰਦੇ
ਹਾਂ, ਪਲਾ ਉਹਦੇ ਅਹ, ਕਾਪੀ ਦੇ ਹੀ ਹੁੰਨੇ ਆ ਉਹ।
ਉਹ ਉਹ ਜਿਵੇਂ ਕੱਪ ਕੇਕ ਬਣਦੇ ਹੁੰਦੇ ਆ, ਉਹ ਸ਼ੇਪ ਦੇ ਲੈ ਕੇ ਆਉਂਗੇ ਆਪਾਂ ਇਹਨਾਂ ਨੂੰ।
ਕਾਗਜ਼ ਦੇ, ਹਾਂ, ਕਾਗਜ਼ ਦੇ, ਹਾਂ, ਲੈ ਕੇ ਆਉਂਗੇ ਆਪਾਂ ਹਾਂ। ਹੂੰ।
ਦੇਖਦੇ ਆ ਜੇ ਕੱਲ ਨੂੰ ਮੰਮੀ ਨੇ ਜਾਣ ਦਿੱਤਾ ਆਪਾਂ ਨੂੰ, ਫਿਰ ਆਪਾਂ ਕੱਲ ਨੂੰ ਚੱਲਾਂਗੇ।
ਚੱਲਾਂਗੇ।
ਹਾਂ ਸਾਡਾ ਜੀ,
ਸੈੱਟ ਕਰਤਾ ਸੀ ਵਿੱਚ ਇਹਦੇ
ਤੇ ਹੁਣ ਸਾਡੀਆਂ ਜੀ ਨਿਕਲਣਗੀਆਂ ਸਟਿੱਕਾਂ।
ਸਟਿੱਕ। ਹੂੰ
ਪਹਿਲਾਂ ਆਪਾਂ ਤਿੰਨ ਦੇ ਵਿੱਚ ਬਣਾ ਕੇ ਦੇਖਦੇ ਹਾਂ।
ਹੂੰ।
ਹੁਣ ਸਟਿੱਕ ਵੀ ਦੇਖਣੀ ਪੈਣੀ ਆਪਾਂ ਨੂੰ।
ਇਹਨੂੰ ਅੱਧਾ ਘੰਟੇ ਦੇ ਉਹ ਵੈਸੇ ਅੱਧੇ ਘੰਟੇ ਦੇ ਉੱਪਰ ਟਾਈਮ ਹੋ ਗਿਆ ਵੀ ਮਾੜੀ ਤਾਂ ਨਹੀਂ, ਠੀਕ ਆ ਗੱਲ। ਉਹਨੂੰ ਰੱਖਣ ਨੂੰ ਤੁਸੀਂ ਕਹਿੰਦੇ ਤਾਂ ਵੀ ਅੱਧਾ ਘੰਟਾ ਰੱਖਣਾ, ਆਪਾਂ ਨੇ ਘੰਟਾ ਰੱਖਤਾ, ਵਧੀਆ ਗੱਲ ਆ।
ਹਾਂ ਉਹ ਠੀਕ ਹੈ, ਉਹਦੇ ਵਿੱਚ ਨਾ ਸਾਰਾ ਸਮਾਨ ਚਲੇ ਗਿਆ ਜਿਹੜਾ ਖਾਣੇ ਵਾਲਾ ਤਾਂ।
ਹੂੰ।
ਬਈ ਇਹ ਤਾਂ ਦੇਸੀ ਨੁਕਤਾ ਹੀ ਵਰਤਣਾ ਪੈਣਾ। ਹੁਣ ਜੀ ਅਸੀਂ ਤਿਆਰ ਕਰਨ ਲੱਗੇ ਹਾਂ। ਇੰਨੇ ਮੇਰੀ ਲੋਟ ਨਹੀਂ, ਕੰਮ 'ਚ ਪਤਾ ਹੀ ਨਹੀਂ ਲੱਗਦਾ।
ਕੋਈ ਨੀ। ਸ਼ਿਮਲਾ ਮਿਰਚ ਪਾ ਦਿੱਤੀ ਹੈ।
ਤੇ ਹੁਣ ਪਾਊਗਾ ਜੀ ਪਨੀਰ,
ਹੂੰ।
ਫੇਰ ਪਊਗਾ ਸਾਡਾ ਪਿਆਜ਼,
ਮੂੰਹ 'ਚ ਪਾਣੀ ਆ ਰਿਹਾ।
ਠੀਕ ਹੈ ਜੀ। ਉਹ ਤੋਂ ਬਾਅਦ ਫੇਰ ਸ਼ਿਮਲਾ ਮਿਰਚ,
ਜਿਹੜੇ ਟਮਾਟਰ ਤੇ ਉਹ ਕਿੱਥੇ ਗਏ?
ਸਭ ਕੁਝ ਪਾਊਗਾ ਵਾਰੀ ਵਾਰੀ।
ਅੱਛਾ, ਵਿੱਚੇ ਰੁਲਦਾ।
ਹੁਣ ਇੱਕੋ ਲਖਤ ਤਾਂ ਆਪਾਂ ਪਾਣ ਨਹੀਂ ਲੱਗੇ ਬਾਈ।
ਪਹਿਲਾਂ ਮੈਨੂੰ ਬਹੁਤ ਹੁੰਦਾ ਤਾ, ਹਾਏ ਸਾਡੇ ਵੀ ਤੰਦੂਰ ਹੋਵੇ, ਤੰਦੂਰ ਹੋਵੇ। ਬਾਬਾ ਜੀ ਨੇ ਬੜੀ ਉਹ ਕਿਰਪਾ ਕਰਤੀ ਫਿਰ।
ਹਾਂਜੀ, ਜਿਹੜੀ ਚੀਜ਼ ਦੀ ਆਪਣੇ ਨਾ ਮਨ 'ਚ ਇੱਛਾ ਹੋਵੇ, ਉਹ ਪਰਮਾਤਮਾ ਹੌਲੀ ਹੌਲੀ ਪੂਰੀ ਕਰ ਦਿੰਦਾ।
ਹੂੰ।
ਹਾਂ ਹਾਂ ਠੀਕ ਆ, ਉਹ ਵੀਰ ਨੂੰ ਦੇ ਦੇ, ਵੀਰ ਨੂੰ ਦੇ ਦੇ।
ਜਹਾਜ਼ ਦੱਸਦੀ ਇਹਨੂੰ। ਵੀਰ ਨੂੰ ਦੇ ਦੇ। ਭਰ ਦੋ, ਭਰ ਦੋ ਇਹਨੂੰ ਚੰਗੀ ਤਰ੍ਹਾਂ।
ਨਿਆਣੇ ਵੀ ਬਸ ਜੀ। ਉਹ ਕਈ ਸਾਨੂੰ ਜੀ ਸਟਾਈਲ ਜਿਹਾ ਅਸੀਂ ਪਹਿਲੀ ਵਾਰ ਬਣਾਇਆ ਨਾ, ਪਤਾ ਜਿਹਾ ਨਹੀਂ।
ਪਤਾ ਜਾਂ ਨੀਗਾ, ਕੋਈ ਗੱਲ ਨਹੀਂ। ਮੇਰਾ ਮੰਨਣਾ ਹੈ ਵੀ ਐਕਸਪੀਰੀਅੰਸ ਕਰਕੇ ਦੇਖਣਾ ਚਾਹੀਦਾ। ਵੀਡੀਓ ਵੀ ਮੈਂ ਤਾਂ ਬਣਾਉਂਦੀ ਆ ਵੀ ਜੇ ਅਸੀਂ ਗਲਤੀ ਕਰੂੰਗੇ ਜਦੇ ਦੱਸ ਦੇਣਾ, ਅਗਲੀ ਵਾਰ ਨੂੰ ਹੁੰਦੀ ਨਹੀਂ ਫਿਰ।
ਸਹੀ। ਮੈਨੂੰ ਥੋੜਾ ਜਿਹਾ ਦਹੀਂ ਆਪਣਾ ਪਤਲਾ ਲੱਗਿਆ, ਜਿੱਥੇ ਤੱਕ ਮੇਰੀ ਜੱਜਮੈਂਟ ਆ, ਵੀ ਮੈਨੂੰ ਥੋੜੀ ਜਿਹੀ ਉਹ ਮਿਸਟੇਕ ਜ਼ਰੂਰ ਲੱਗੀ ਹੋਈ ਆ, ਔਰ ਬਾਕੀ ਸਮਾਨ ਮੇਰਾ ਸਾਰਾ ਠੀਕ।
ਅੱਛਾ। ਕੋਈ ਕੋਈ ਤੁਹਾਨੂੰ ਯਾਦ ਹੈ ਇੱਕ ਵਾਰੀ ਮੈਂ ਵੀ ਬਣਾਇਆ ਤਾ?
ਹਾਂ ਬਣਾਇਆ ਸੀ ਤੂੰ ਵੀ, ਉਹ ਵੀ ਬਹੁਤ ਸਵਾਦ ਤਾ ਬਾਈ।
ਆਏ ਹਾਏ ਹਾਏ।
ਪਰ ਗੱਲ ਇਹ ਤੀ ਵੀ ਉਹਦੇ ਵਿੱਚ ਆਪਣਾ ਤੇਲ ਚ ਤਲਿਆ ਹੋਇਆ।
ਤੇਲ ਚ ਤਲਿਆ ਤਾਂ ਗੱਲ ਉਹਤੀ, ਹਾਂ।
ਹਾਂ ਇਹ ਆਪਣਾ ਹੁਣ ਜਾਣੀ ਕਿ ਤੰਦੂਰ ਹੋਣਾ,
ਹੂੰ।
ਮੰਨ ਲਓ।
ਜਿਹੜਾ ਹੁਣ ਬਾਜ਼ਾਰ ਦੇ ਵਿੱਚ ਆ,
ਉਹ ਤੰਦੂਰ ਦੇ ਵਿੱਚ ਆ, ਉਹਨੂੰ ਤੇਲ ਤੂਲ ਕੁਛ ਨਹੀਂ, ਦੇਖ ਲਓ।
ਉਹ ਤੰਦੂਰ 'ਚ ਵੀ ਜਿਹੜੇ ਵਿੱਚ ਬਾਅਦ 'ਚ ਉਹ ਕਰੀਮ ਜੀ ਰਲਾਉਂਦੇ ਆ, ਉਹ ਵੀ ਆਪਣੇ ਸਿਹਤ ਲਈ ਖਰਾਬ ਕਰਦੀ ਆ।
ਹੂੰ ਹੂੰ
ਫੈਟ ਤਾਂ ਹਰੇਕ ਚੀਜ਼ 'ਚ, ਬਾਹਰ ਵਾਲੀ ਚੀਜ਼ 'ਚ, ਤਾਂ ਆਪਾਂ ਨੂੰ ਕੀ ਪਤਾ ਕਿਵੇਂ ਦਾ ਕੀ।
ਆਪਾਂ ਨੇ ਇਹਦੇ ਵਿੱਚ ਕਰੀਮ ਨਹੀਂ ਪਾਈ ਤਾਂ ਨਹੀਂ ਇੰਨਾ ਉਹ ਹੋ ਰਿਹਾ।
ਹਾਂ,
ਹੁਣ ਯਾਦ ਆ ਗਈ ਮੇਰੀ ਗੱਲ।
ਫਿਰ ਤੂੰ ਮੈਨੂੰ ਦੱਸਦੀ ਯਾਰ ਕਰੀਮ ਵੀ ਲਿਆਉਣੀ ਤੀ।
ਚਲੋ ਬਾਕੀ ਫਿਰ ਮਾਸੀ ਮੇਰੀ ਗੱਲ ਸੁਣ, ਆਪਾਂ ਤਾਂ ਘਰੇਲੂ ਚੀਜ਼ ਬਣਾ ਰਹੇ ਆ, ਆਪਾਂ ਨੇ ਕਿਹੜੇ ਕਿਸੇ ਨੂੰ ਖਿਲਾਉ ਮਤਲਬ ਬਣਾ ਕੇ ਸਪੈਸ਼ਲ ਖਿਲਾ ਰਹੇ ਆ।
ਨਹੀਂ, ਜਿਹੜੇ ਹੁਣ ਦੇਖਦੇ ਆ ਮੇਰੇ ਭੈਣ ਭਰਾ, ਚਾਹੇ ਮੇਰੇ ਨਿਆਣੇ ਦੇਖਦੇ ਆ।
ਉਹਨਾਂ ਨੂੰ ਦੱਸਤਾ ਵੀ ਕਰੀਮ ਦੀ ਕਮੀ ਆ, ਉਹਨਾਂ ਨੂੰ ਦੱਸਤਾ ਬਈ ਭਾਈ ਕਰੀਮ ਇਨਕਲੂਡ ਕਰ ਲਿਓ ਵਿੱਚ, ਜੇ ਤੁਹਾਨੂੰ ਲੱਗਿਆ ਤਾਂ ਮੇਰੀ ਇੱਕ ਰੈਸਿਪੀ ਹੈਗੀ ਹੈ ਜੀ, ਉਹ ਵੀ ਦੇਖ ਲਿਓ। ਹੂੰ
ਠੀਕ ਹੈ, ਹੁਣ ਆਪਾਂ ਟਕਾਵਾਂਗੇ ਜੀ ਇਹਨੂੰ ਬੜੇ ਪਿਆਰ ਸਤਿਕਾਰ ਨਾਲ, ਜੋ ਅਸੀਂ ਖਾਇਆ ਜਾਏਗਾ। ਤੇ ਹੁਣ ਇੱਕ ਮੇਨ ਚੀਜ਼
ਹੂੰ ਇਹ ਕੀ ਹੈ?
ਬਟਰ।
ਬਟਰ ਹੈ ਕਿ ਦੇਸੀ ਘੀ ਆ?
ਬਟਰ ਹੈ ਇਹ, ਕਿਉਂਕਿ ਆਪਾਂ ਨੇ ਨਾ ਜੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਨੂਣ ਵੀ ਘੱਟ ਲੱਗੂਗਾ, ਜਿਹੜਾ ਬਟਰ ਆ ਉਹਦੇ ਵਿੱਚ ਥੋੜਾ ਜਿਹਾ ਨੂਣ ਹੁੰਦਾ,
ਅੱਛਾ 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 ਅੱਛਾ। ਹੂੰ
ਇਸ ਕਰਕੇ ਮੈਂ ਬਟਰ ਯੂਜ਼ ਕੀਤਾ। ਘਰ ਦੀ ਮੱਖਣੀ ਦੇ ਵਿੱਚ ਹੀ ਨੂਣ ਪਾਇਆ, ਮੇਨ ਗੱਲ ਇਹ ਆ।
ਹੂੰ
ਤੇ ਹੁਣ ਆਪਾਂ ਇਹਨਾਂ ਨੂੰ ਹੀ ਦੇਖੋ ਕਿਆ ਬਣਾ ਰਹੇ ਆ ਹੁਣ ਅਸੀਂ, ਵੀ ਬਣ ਜਾਣਾ।
ਹੂੰ ਏਅਰ ਫਰਾਇਰ। ਹਾਂ, ਹੋਣ ਲੱਗਿਆ ਬਾਈ ਉਹਦੇ ਪਰ, ਬਸ ਹੋ ਗਿਆ ਸਟਾਰਟ ਇਹ।
ਹਾਂ ਠੀਕ ਹੈ।
ਹੁਣ ਦੇਖਦੇ ਆ ਜੀ ਪੂਰੇ ਦਸ ਮਿੰਟ ਤੱਕ ਇਹਨੇ ਟਾਈਮ ਦੇਤਾ, ਇਹ ਅੱਠ ਮਿੰਟ ਦਾ ਦੇ ਰਿਹਾ, ਫਿਰ ਹੁਣ ਚਲੋ ਦਸ ਦਾ ਕਰਤਾ ਮਾਸੀ ਨੇ, ਹੁਣ ਕਰਾਂਗੇ ਜੀ ਦਸ ਮਿੰਟ ਤੱਕ ਚੈੱਕ ਕਿਆ ਬਣਦਾ। ਆਪੇ ਹੋ ਗਿਆ ਬੰਦ ਹੋਣਾ ਇਹ। ਲਾਈਟ ਤਾਂ ਨਹੀਂ ਭੱਜ ਗਈ? ਪਰ ਲਾਈਟ ਤਾਂ ਆਵੇ ਬੁਝਣੀ ਚਾਹੀਦੀ ਬਾਹਰਲੀ। ਉਹ ਥੱਲੇ ਦੇਖ ਲਓ ਜੀ।
ਨਹੀਂ ਜਾਸਮੀਨ,
ਕੋਈ ਨਹੀਂ, ਹੁਣ ਤੁਸੀਂ ਛੇੜ ਛੇੜ ਕੇ ਦੇਖੀ ਜਾਂਦੇ ਹੋ।
ਇਹ ਰੀਤ ਨੇ ਕਰਿਆ, ਇਹ ਰੀਤ ਨੇ ਕਰਿਆ ਖੜੀ ਹੋ।
ਰੀਤ ਦਾ ਤਾਂ ਹੱਥੇ ਨਹੀਂ ਜਾਣਾ, ਰੀਤ ਥੱਲੇ ਬੈਠੀ ਆ, ਰੀਤ ਦਾ ਹੱਥ ਕਿਵੇਂ ਚੱਲ ਜੂ?
ਪਹਿਲਾਂ ਕਰਦੀ ਤਸੱਲੀ।
ਲੋ।
ਚਾਏ।
ਹਾਂਜੀ, ਕਰਿਓ ਤਾਂ ਚੈੱਕ ਫਿਰ।
ਹੋ ਗਿਆ ਆਪਣਾ, ਦੋ ਮਿੰਟ ਰਹਿ ਗਏ, ਉਸ ਟਾਈਮ ਪੂਰਾ ਹੋ ਜਾਣਾ, ਫਿਰ ਆਪਾਂ ਤਾਂ ਫੇਰ ਇਹਨੂੰ ਪਲਟਣਾ ਫੇਰ ਆਪਾਂ।
ਅੱਛਾ ਅੱਛਾ, ਬਣਨਾ ਨਹੀਂ ਹਲੇ, ਹੋ ਗਿਆ, ਆਫ ਹੋ ਗਿਆ, ਆਫ ਹੋ ਗਿਆ,
ਆਇਆ ਤੂੰ ਚਾਚੇ ਨੂੰ ਫੋਨ ਕਰ, ਆਫ ਬੰਦ ਹੋਊਗਾ, ਰਹਿਣ ਦੇ, ਹੋ ਜਾਣਾ ਨੀ।
ਹੋ ਗਿਆ ਬੰਦ।
ਜ਼ਰੂਰੀ ਹੈ ਕਿ ਉਵੇਂ ਹੀ ਕਰ ਲੈਣਾ?
ਲੈ ਵਾਓ।
ਖਾਈ ਮੰਗਿਆ।
ਹੂੰ ਇਹ ਥੋੜਾ ਜਿਹਾ ਨਾਸੀ ਮਾਸੀ ਨਾਲ ਹੁੰਦਾ ਇਹ।
ਮੇਰੀ ਬਾਕਿਆ।
ਲੱਗੀ ਜਾਂਦਾ ਵੀ ਇਹ ਬਣ ਗਿਆ।
ਮੈਨੂੰ ਚੈੱਕ ਕਰਾਓ ਤੁਸੀਂ, ਬੜਾ ਸ਼ੈਫ ਆ ਮੈਂ।
ਚਾ- ਮੈਂ ਕਹਿੰਦੀ ਤੂੰ ਚਾਚੇ ਨੂੰ ਫੋਨ ਮਾਰ।
ਚਾਚੇ ਨੂੰ ਮੈਂ ਮਾਰਦੀ ਆ, ਪਰ ਮੈਨੂੰ ਵੀ ਲੱਗਦਾ ਬਣ ਗਿਆ ਕਿਉਂਕਿ ਹੱਥ ਲਾ ਕੇ ਪਤਾ ਲੱਗ ਰਿਹਾ ਹੈ। ਠੀਕ ਹੈ, ਹੁਣ ਪਲੇਟਿੰਗ ਕਰਦੇ ਜੀ। ਪਲੇਟ ਲਿਆਓ, ਪਲੇਟ ਮਾਸੀ ਪਹਿਲਾਂ।
ਆ ਜਾ ਅੰਦਰ ਨੂੰ ਮੈਂ
ਇਹਦੀ ਗਲਤੀ ਆ ਸਾਰੀ, ਇਹਦੀ ਇਹਦੀ ਤਾਂ ਕੁੱਟ ਕਟਾਈ ਹੋਣੀ ਆ। ਭੱਜ ਲਓ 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 ਭੱਜ ਲਓ। ਗਿੱਗਿਆ ਮੇ ਬੇਬੀ।
ਤੁਹਾਨੂੰ ਵੀ ਉਰੀ ਚਾਹੀਦਾ ਮੈਨੂੰ ਪੁੱਤ ਇੰਨੇ ਰੱਖ ਦੇ ਹਾਂ, ਰੱਖ ਦੇ।
ਕੱਢੋ ਜੀ ਇਹਨੂੰ,
ਇੱਕ ਮਿੰਟ ਯਾਸਮੀਨ, ਇੱਕ ਪਲੇਟ ਤੀ ਆਪਣੇ
ਦੇਖ ਲਓ।
ਉਹ ਪਲੇਟ ਮੈਨੂੰ ਦਿਖਦੀ ਹੋਈ ਨਹੀਂ।
ਆਹ ਲੈ ਲਓ ਫਿਰ,
ਨਹੀਂ, ਉਹ ਜ਼ਿਆਦਾ ਵਧੀਆ
Let you check. ਲੋ ਭਾਈ, ਮਾਸੀ ਚੜ ਗਈ ਉੱਪਰ। ਟੈਂ ਟੈਂ ਟੈਂ।
ਉਹ ਹੈ ਹੀ ਨਹੀਂ ਯਾਸਮੀਨ, ਪਤਾ ਨੀ ਕਿੱਥੇ ਪਲੇਟ ਭੁੱਲ ਗਈ।
ਸਾਡਾ ਬੱਚਾ ਮੁੱਦਾ ਪੰਨੀ ਤਾਂ ਹੈ ਨਹੀਂ ਯਾਰ, ਦੋ ਤੀਆਂ ਹੋ ਜੀਆਂ।
ਨਹੀਂ ਯਾਰ, ਤੂੰ ਸਮਝੀ ਨਹੀਂ ਕਿਹੜੀ ਪਲੇਟ ਕਹਿਣੀ ਆ ਮੈਂ। ਇਹ ਤਾਂ ਚਿੱਟੇ ਰੰਗ ਦੀ ਸੀ।
ਚਲੋ ਹੁਣ ਤੁਸੀਂ ਨਾਰਮਲ ਲੈ ਲਓ ਫਿਰ।
ਹੁਣ ਤਾਂ ਇਹੀ ਲੈਣੀ ਪੈਣੀ ਆਪਾਂ ਨੂੰ।
ਹਾਂ, ਮੈਂ ਆਹੀ ਕਹਿੰਦੀ ਤੀ, ਮੈਂ ਤਾਂ ਆਹੀ ਕਹਿੰਦੀ ਤੀ। ਆ ਲੋ ਬੇ, ਮੈਂ ਕਰਕੇ ਫਲਾਈ ਆਵਾਂ ਜਿਵੇਂ ਬੁਲਾਵਾ ਮੈਨੂੰ ਪਨੀਰ ਬੇ।
ਇਹ ਪਤਾ ਨੀ ਕਦ ਨਿਕਲ ਆਈ।
ਵਾਹ, ਕੋਈ ਨਹੀਂ,
ਇਹ ਨਾ ਚਿੱਕਦਾ ਇਹ ਲਫਾਫੇ ਤੇ, ਮੈਂ ਤਾਂ ਹੀ ਤੈਨੂੰ ਕਹਿੰਦੀ ਆ ਵੀ ਆਪਾਂ ਉਹ ਲਫਾਫੇ ਲਿਆ।
ਉਹ ਲੈ ਕੇ ਆਉਨੇ ਆ, ਉਹਦੇ ਨਾਲ ਟਰਾਈ ਕਰਕੇ ਦੇਖਦੇ ਆ ਇੱਕ ਵਾਰੀ। ਇਹਦੀ ਥੋੜੀ ਜਿਹੀ ਸੌਸ ਕਰ ਲਓ।
ਖੜ ਜਾ, ਸਾਰਾ ਕੁਝ ਪਾ ਲੈਣਾ ਆਪਾਂ ਨੇ, ਟੈਨਸ਼ਨ ਨਾ ਲੈ।
ਟਾ ਟਾ ਟਾ।
ਚਾਚੇ ਨੂੰ ਦਵਾ ਲਿਆ ਤੂੰ ਤਾਂ?
ਚਾਚਾ ਆ ਗਿਆ, ਆ ਗਿਆ।
ਅੱਛਾ,
ਮੰਮੀ ਨੇ ਚਾਚੇ ਨੂੰ ਹਾਕ ਮਾਰ ਦਿੱਤੀ, ਆ ਗਿਆ। ਮਿਓਨੀਸ ਬਾਬਾ ਥੋੜੀ ਜਿਹੀ ਪਾਇਓ।
ਨਹੀਂ ਨਹੀਂ, ਇਹ ਤਾਂ ਆਪਾਂ ਇੱਕ ਸੌਸ ਬਣਾਉਣੀ ਆ।
ਅੱਛਾ, ਗੁੱਡ, ਕਰੋ ਇਹਨੂੰ ਮਿਕਸ। ਉਹ ਮਾਸੀ ਮੈਂ ਹੀ ਸਿਖਾਈ ਹੋਈ ਹੈ ਜੀ, ਇਸ ਕਰਕੇ।
ਓ ਜੀ, ਮੈਨੂੰ ਕੁਛ ਆਉਂਦਾ ਨਹੀਂ ਤਾਈ।
ਚਲੋ ਹੁਣ ਇਹਨੂੰ ਹੱਥ 'ਚ ਚੱਕੋ, ਪਹਿਲਾਂ ਇੱਕ ਫੋਟੋ ਖਿੱਚੀਏ ਸੋਹਣੀ ਜੀ।
ਖੜ ਜਾ,
ਬਚਾ ਕੇ ਪੈਰੀ ਪੈਰੀ ਮਸਾਲਾ ਪਾ ਲਾ ਮਾਸੀ ਹਲੇ,
ਉਹ ਵੀ ਪਾਉਣੀ ਆਪਾਂ, ਟੈਨਸ਼ਨ ਨਾ ਲੈ ਤੂੰ।
ਉਹ ਜ਼ਿਆਦਾ ਵਧੀਆ ਹੋਣਾ।
ਪੈਰੀ ਸ਼ਹਿਰੀ ਸਭ ਪਾ ਲੈਣੇ ਆਪਾਂ ਨੇ।
ਬਚਾ ਕੇ, ਕਿਉਂਕਿ ਇਹ ਵੀ ਤੇਜ਼ ਆ। ਬਸ ਤੇਜ਼ ਆ, ਤੂੰ ਅੰਕਾ ਨਿਕਲ ਜਾਣੀਆਂ।
ਇਹ ਚਾਚੇ ਨੂੰ ਪਤਾ ਤਾਂ ਲੱਗੇ ਤੇਰੇ।
ਦੁਕਾਨ ਤਾਂ। ਆਏ ਹਾਏ, ਆ ਜਾ ਭਾਈ ਆਪਣੇ ਜੀ ਨੂੰ। ਮਾਸੀ ਰੋਟੀ ਲੈ ਕੇ ਚੱਲੀ, ਸੌਰੀ ਪਨੀਰ ਲੈ ਕੇ ਚੱਲੀ ਆਪਣੇ ਜੀ ਨੂੰ। ਚਲੋ ਭਾਈ, ਕਰਾਈਏ ਚਾਚੇ ਨੂੰ ਟੇਸਟ। ਟੈਂ ਟੈਂ ਟੈਂ।
ਆ ਲੋ ਸਰਦਾਰ ਜੀ, ਤੁਹਾਡੇ ਵਾਸਤੇ ਡਿਸ਼ ਬਣਾਈ।
ਪਾਣੀ ਜਗ੍ਹਾ ਤੇ ਤੈਰਦਾ ਵਿੱਚ।
ਇਹ ਬਟਰ ਹੈ ਜੀ।
ਪਾਣੀ ਨਹੀਂ ਹੈਗਾ ਜੀ ਇਹ।
ਅੱਛਾ।
ਮੈਂ ਵੀ ਵੀ ਕਹਾਂਗੀ।
ਆਪਾਂ ਵੀ ਆ ਗਏ ਜੀ।
ਮੈਂ ਵੀ ਖਾਂਗੀ।
ਮਾਸੀ ਕਿਵੇਂ ਕਹਿਣੀ ਆ?
ਹਾਂ,
ਇੱਕ ਨੰਬਰ।
ਇੱਕ ਨੰਬਰ ਬਣ ਗਿਆ, ਪਰ ਥੋੜੇ ਜਿਹੇ ਨੂਨ ਦੀ ਕੋਈ ਕਰ ਜਾ, ਉਹ ਖਾ ਲੈ ਪੁੱਤ।
ਬੀਪੀ ਵੀ ਵਧਣ ਲੱਗ ਗਿਆ, ਠੀਕ ਹੈ, ਤਲਿਆ ਫਲਿਆ ਵੀ ਸਭ ਘਟਾ ਹੋਇਆ, ਨੂਣ ਫੇਰ ਗੱਟੀ ਆ ਗਈ ਮੂਹਰੇ ਵੀ ਨੂਣ ਘੱਟ ਆ।
ਮੈਨੂੰ ਵੀ ਦਿਖਾ ਦੇ ਦਾ,
ਆ ਨਾਨੀ ਨੂੰ ਵੀ ਦਿਖਾ ਦਿਓ ਥੋੜਾ ਜਿਹਾ,
ਮੈਂ ਕਿਹਾ ਕਹਿਣਗੇ ਆਪੇ,
ਮੰਮੀ ਨੂੰ ਵੀ ਦਿਖਾਓ।
ਪਰ ਕਿਸੇ ਨੇ ਕਿਹਾ ਹੀ ਨਹੀਂ।
ਨਾਨੀ ਨੂੰ ਵੀ ਨਾਲ ਨਾਲ ਦਾ ਟੇਸਟ ਕਰਾਓ, ਕਿਉਂਕਿ
ਹਾਂ ਹਾਂ ਹਾਂ
ਸੌਸ ਲਾ ਕੇ ਦੇ ਦੋ
ਲੈ ਮੰਮੀ। ਨਹੀਂ, ਸੌਸ ਨਹੀਂ ਲਾਉਣੀ।
ਥੋੜਾ ਜਿਹਾ ਖਾ ਲਓ ਨਾਨੀ, ਟੇਸਟ ਕਰਕੇ ਦੱਸ ਦਿਓ ਵੀ ਹਾਂ ਭਾਈ ਸਵਾਦ ਆ।
ਕਿੱਦਾਂ ਦਾ ਲੱਗਿਆ?
ਲੈ ਲਓ ਹੋਰ।
ਹਾਂਜੀ,
ਬਸ
ਓਕੇ ਆ।
ਹੂੰ
ਬਹੁਤ ਵਧੀਆ, ਵਧੀਆ ਬਣਿਆ ਜਸਮੀਨ।
ਹਾਏ ਹਾਏ, ਆ ਫਿਰ ਮੈਂ ਵੀਡੀਓ ਬਣਾਉਂਦੀ ਤੀ ਨਾ। Thank you. ਹੂੰ ਹੂੰ ਆਹ ਐਪਲ ਹੀ ਖਾਈ ਜਾਂਦਾ।
ਆਹ ਦੇ ਪਿਆਜ਼ ਫੜ ਦੋ ਮੂਹਰੇ ਤੋਂ ਬਸ।
ਸਾਰੇ ਹੀ ਦੇ ਆਪਣੇ ਘਰ ਵਾਲਿਆਂ ਨੂੰ ਦੇਣ ਨੂੰ।
ਨਹੀਂ, ਮੈਂ ਘਰ ਵਾਲੇ ਨੂੰ ਨੀ ਦੇਣ ਨੂੰ ਬਣਾਇਆ ਦਿੱਤਾ,
ਹੂੰ ਬਣਾਇਆ ਦਿੱਤਾ।
ਬਣਾਇਆ ਮੈਂ ਘਰ ਵਾਲੇ ਨੂੰ ਦੇਣ ਵਾਸਤੇ ਪੁੱਤ ਲੱਤਾ।
ਹੂੰ ਹਾਂ ਚਾਚੂ ਸਵਾਦ ਆ।
ਹੂੰ
ਮੈਨੂੰ ਤਾਂ ਫੰਗ ਜੀ ਮਿਲਿਆ, ਬਾਕੀ ਸਮਾਨ ਤਾਂ ਸਾਰਾ ਚੱਕੇ ਲੱਗੇ ਇੱਥੇ ਤੇ।
ਹੂੰ
ਆ ਫੰਗ ਜੇ ਸਵਾਦ ਆ ਸੋਹਣੇ ਭਾਈ। ਠੀਕ ਆ, ਮੇਰੇ ਬਾਤ ਤਾਂ ਠੀਕ ਹੈ।
ਪਨੀਰ ਇੱਕ
ਹਾਂ ਚਲੋ ਕਿਸੇ ਕਰਦੇ ਤਾਂ ਠੀਕ ਹੋਇਆ।
ਹਾਂ,
ਹਾਂ ਨਾਨੀ ਵੈਰੀ ਗੁੱਡ।
ਤੁਹਾਡਾ ਤਾਂ ਉਹ ਕੰਮ ਆ, ਗਧੇ ਨੂੰ ਦਿੱਤਾ ਨੂਣ, ਗਧਾ ਕਹਿੰਦਾ ਮੇਰੀ ਅੱਖ ਕਾਂਤੀ,
ਵੈਰੀ ਗੁੱਡ।
ਹੂੰ ਮਤਲਬ
ਜਿਹੜੀ ਮੇਰੀ ਮਿਹਨਤ ਆ ਉਹਦੀ ਹੱਲਾਸ਼ੇਰੀ ਤਾਂ ਕਿਆ ਦੇਣੀ।
ਹੂੰ
ਵਧੀਆ ਬਣਿਆ, ਮੈਂ ਤਾਂ ਕਹਿੰਦਾ ਬਹੁਤ ਵਧੀਆ ਬਣਿਆ, ਦੇਖੋ ਕਿੰਨਾ ਸਵਾਦ।
ਨੂਨ ਘੱਟ ਕਹਿੰਦਾ ਫੰਗ ਵਧੀਆ ਬਣੇ ਆ।
ਹਾਂ
ਹੁਣ ਵੀ ਖਾਂਦੇ ਨਹੀਂ, ਖਾਣੇ ਵਾਲੇ ਸਵਾਦ ਵਧੀਆ ਆ।
ਹਾਂ।
ਮੁਰਗੀ ਇਹ ਬਣੀ ਜਾਣਾ ਘਰ ਵਾਲੀ। ਮੰਮੀ ਤੈਨੂੰ ਕਿੱਦਾਂ ਦਾ ਲੱਗਿਆ?
ਚਲੋ ਜੀ ਠੀਕ ਆ ਫਿਰ, ਚਲੋ ਜੀ ਠੀਕ ਆ ਫਿਰ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ, ਕਿਉਂਕਿ
ਤੁਹਾਨੂੰ ਭੈਣ ਜੀ?
ਬਹੁਤ ਵਧੀਆ।
ਮਿਹਨਤ ਨਾਲ ਅਸੀਂ ਏਅਰ ਫਰਾਇਰ 'ਚ ਬਣਾਇਆ ਤਾਂ ਬਾਕੀ ਜੇ ਕੋਈ ਗਲਤੀ ਹੋ ਗਈ ਤਾਂ ਸਾਨੂੰ ਦੱਸ ਦਿਓ।
ਪਰ ਤੁਸੀਂ ਮੈਨੂੰ ਉਵੇਂ ਹੱਲਾਸ਼ੇਰੀ ਨਹੀਂ ਦਿੱਤੀ ਜਿਵੇਂ ਜਾਸਮੀਨ ਨੂੰ ਦਿੰਦੇ ਹੁੰਦੇ।
ਉਹ ਫਿਰ ਜੈਸਮੀਨ ਹੁੰਦੀ ਆ ਨਾ ਉਹ।
ਤੁਹਾਡਾ ਸਾਰਾ ਸਮਾਨ ਅੱਜ ਤੋਂ ਬਾਅਦ ਸਭ ਕੈਂਸਲ।
ਹਾਂ
ਟੈਂ ਟੈਂ।
ਨਾ ਨਾ,
ਹਾਂ
ਓਕੇ ਫਿਰ ਬਾਏ ਬਾਏ, ਸ਼ੋ ਬਾਏ ਕਰ ਦੇ।
ਸਕੀਮ ਚੱਲਦੀ ਮੈਂ ਤਾਂ ਆਪਣੀ।
ਹਾਂ।